ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਵਾਤਾਵਰਨ ਸ਼ੁੱਧ, ਕਾਇਮ ਅਤੇ ਹਰੇ ਭਰਿਆ ਰੱਖਣ ਦੇ ਲਈ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਵੱਲੋਂ ਆਪਣੇ ਜਨਮਦਿਨ ਮੌਕੇ ਸ਼੍ਰੀ ਕ੍ਰਿਸ਼ਨ ਬੇਸਹਾਰਾ ਗਊਸ਼ਾਲਾ ਵਿਖੇ ਪੌਦੇ ਲਗਾ ਕੇ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਗੰਧਲੀ ਹੋ ਰਹੇ ਵਾਤਾਵਰਨ ਉੱਤੇ ਚਿੰਤਾ ਪ੍ਰਗਟ ਕਰਦਿਆਂ ਕਿਹਾ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਪੌਦਾ ਜ਼ਰੂਰ ਲਗਾਓ, ਉਸਦੇ ਪਾਲਣਾ ਪੋਸ਼ਣਾ ਕਰਨਾ ਚਾਹੀਦੀ ਹੈ, ਜੋ ਰੁੱਖ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਤੰਦਰੁਸਤ ਸਹਾਇਤਾ ਲਈ ਲਾਭਕਾਰੀ ਸਿੱਧ ਹੋ ਸਕਣ। ਉਹਨਾਂ ਨੇ ਕਿਹਾ ਕਿ ਪਾਰਟੀ ਵੱਲੋਂ ਹਲਕੇ ਦੇ ਹਰ ਇੱਕ ਪਿੰਡ ਦੇ ਅੰਦਰ ਘੱਟੋ ਘੱਟ ਪੰਜ ਸੌ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਨੂੰ ਪਾਰਟੀ ਵਰਕਰਾਂ ਵੱਲੋਂ ਸਮਾਜ ਸੇਵੀ ਲੋਕਾਂ ਦੀ ਮਦਦ ਨਾਲ ਪੂਰਾ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਧਰਤੀ ਦੇ ਵੱਧ ਰਹੀ ਗਰਮੀ ਦੇ ਮੁੱਖ ਕਾਰਨ ਲੋਕਾਂ ਵੱਲੋਂ ਦਰੱਖਤਾਂ ਨੂੰ ਆਪਣੇ ਮਨੋਰਥਾਂ ਲਈ ਕੱਟਣਾ। ਉਹਨਾਂ ਨੇ ਕਿਹਾ ਕਿ ਵਾਤਾਵਰਨ ਦੇ ਵਿੱਚ ਲਗਾਤਾਰ ਤਬਦੀਲੀ ਆ ਰਹੀ ਹੈ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਕੁਦਰਤ ਵੱਲੋਂ ਆ ਰਹੇ ਹੜ੍ਹ। ਅਗਰ ਜੇ ਦਰੱਖਤ ਲੱਗੇ ਵਗੈਰਾ ਹੋਣ ਤਾਂ ਉਹਨਾਂ ਦੇ ਨਾਲ ਕੁਛ ਨਾ ਕੁਝ ਰਾਹਤ ਮਿਲ ਸਕਦੀ ਹੈ। ਪਾਣੀ ਦੀ ਜੋ ਰੁਕਾਵਟ ਨੇ, ਉਹ ਦਰੱਖਤ ਬਣ ਜਾਂਦੇ ਹਨ, ਜਿਸ ਦੇ ਨਾਲ ਭਾਰੀ ਨੁਕਸਾਨ ਹੋਣ ਤੋਂ ਬਚਾਅ ਰਹਿੰਦਾ ਹੈ। ਇਸ ਕਾਬੂ ਕਰਨ ਲਈ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ। ਉਦੇਸ਼ ਤਹਿਤ ਮਾਨਸਾ ਜ਼ਿਲ੍ਹੇ ਦੇ ਪ- ਬੁਢਲਾਡਾ ਸ਼ਹਿਰ ਵਿੱਚ ਸਾਡੀ ਟੀਮ ਵੱਲੋਂ ਪਹੁੰਚ ਕੇ ਬੂਟੇ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਮਾਤਾ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ, ਉਸ ਤਰ੍ਹਾਂ ਹੀ ਪੌਦਿਆਂ ਦੀ ਪਾਲਣ ਪੋਸ਼ਣ ਕਰਦੇ ਹਾਂ ਤਾਂ ਆਪਣੇ ਬੱਚਿਆਂ ਵਾਂਗ ਉਸ ਦੇ ਸਾਂਭ ਸੰਭਾਲ ਕਰਦੇ ਹਾਂ। ਉਹ ਪੌਦੇ ਤਦ ਤੱਕ ਲਾਉਂਦੇ ਹਾਂ ਜਦ ਤੱਕ ਬ- ਪੌਦੇ ਵੱਡੇ ਨਹੀਂ ਹੋ ਜਾਂਦੇ। ਉਹਨਾਂ ਨੂੰ ਅਸੀਂ ਜਿਹੜੇ ਵੀ ਪਿੰਡਾਂ ਵਿੱਚ ਆਉਂਦੇ ਹਾਂ, ਉੱਥੇ ਲੋਕ ਬੜੇ ਚਾਵਾਂ ਨਾਲ ਪੌਦੇ ਲਾ ਲਾਉਂਦੇ ਹਨ। ਉਹਨਾਂ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੁਨਾ ਸੁਨੇਹਾ ਦਿੱਤਾ ਗਿਆ ਹੈ ਕਿ ਆਪਾਂ ਇੱਕ ਰੁੱਖ ਆਪਣੀ ਮਾਂ ਦੀ ਯਾਦ ਵਿੱਚ ਲਗਾਉਣਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਵੱਧ ਤੋਂ ਵੱਧ ਪੌਦੇ ਆਪਣੇ ਆਲੇ ਦੁਆਲੇ ਲਗਾਉਣੇ ਚਾਹੀਦੇ ਹਨ, ਜੋ ਵਾਤਾਵਰਨ ਨੂੰ ਸਾਂਭ ਸੰਭਾਲ ਕਰ ਸਕੀਏ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਦਾ ਇੱਕ ਪ੍ਰੋਗਰਾਮ ਹੈ ਕਿ ਇੱਕ ਰੁੱਖ ਮਾਂ ਦੇ ਨਾਮ ਉੱਤੇ ਹੋਵੇ, ਜਿਸ ਦੇ ਤਹਿਤ ਬੁਢਲਾਡਾ ਵਿਖੇ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਤੇ ਹਲਕਾ ਇੰਚਾਰਜ ਭੋਲਾ ਸਿੰਘ ਹਸਨਪੁਰੀਆ, ਜਨਰਲ ਸਕੱਤਰ ਵਿਨੋਦ ਕਾਲੀਆ, ਮੰਡਲ ਪ੍ਰਧਾਨ ਖੁਸ਼ਦੀਪ ਸ਼ਰਮਾ, ਮੇਜਰ ਸਿੰਘ ਜੀ ਕਲਿਆਰ, ਮੁੰਗੂ ਸਿੰਘ, ਡਾਕਟਰ ਗੁਰਤੇਜ ਸਿੰਘ ਸਮਾਊ, ਰਣਵੀਰ ਸਿੰਘ ਬੋਹਾ, ਡਾਕਟਰ ਰਣਵੀਰ ਸਿੰਘ ਰਾਣਾ, ਬੂਟਾ ਸਿੰਘ, ਵਿਨੋਦ ਕੁਮਾਰ ਪੰਮਾ ਮਾਨਸਾ, ਰੋਬਨ ਜਿੰਦਲ ਭਿੱਖੀ, ਦਿਲਬਾਗ ਸਿੰਘ ਫੇਫੜੇ, ਭੁਪਿੰਦਰ ਵਾਲੀਆ, ਜਤਿੰਦਰ ਵਕੀਲ, ਗਗਨਦੀਪ ਸ਼ਰਮਾ, ਸੂਰਜ ਪ੍ਰਕਾਸ਼ ਤੋਂ ਇਲਾਵਾ ਵੱਡੀ ਗਿਣਤੀ 'ਚ ਪਾਰਟੀ ਦੇ ਵਰਕਰ ਮੌਜੂਦ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਗੂਆਂ ਵੱਲੋਂ ਬੂਟੇ ਲਾਉਣ ਸੰਬੰਧੀ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਹਨ, ਇਹ ਕਿ ਬਹੁਤ ਬੜਾ ਵਧੀਆ ਨੇਕ ਉਪਰਾਲਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰੇਕ ਨੂੰ ਆਪਣੇ ਜਨਮ ਦਿਨ ਮੌਕੇ ਜਾਂ ਮੈਰਿਜ ਐਨੀਵਰਸਰੀ ਹੋਵੇ ਜਾਂ ਕਿਹਾ ਗਿਆ ਜਿਵੇਂ ਮਾਂ ਦੀ ਯਾਦ ਵਿੱਚ ਇੱਕ ਪੇਡਾ ਸਾਨੂੰ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਸਾਡੀ ਯਾਦਾਂ ਵਧੀਆ ਬਣੀਆਂ ਰਹਿੰਦੀਆਂ ਹਨ। ਜਦੋਂ ਅਸੀਂ ਦਰੱਖਤ ਲਾਉਂਦੇ ਹਾਂ, ਆਪਣੇ ਬੱਚਿਆਂ ਨੂੰ ਵੀ ਦੱਸਦੇ ਹਾਂ ਵੀ ਇਹ ਸਾਨੇ ਦਰੱਖਤ ਲਾਇਆ ਸੀ, ਇੰਨੇ ਸਾਲ ਹੋ ਗਏ। ਅਗਰ ਜੇ ਕੋਈ ਫਲ ਵਾਲਾ ਦਰੱਖਤ ਲਾਈਏ ਤਾਂ ਕੋਈ ਬੱਚਾ ਫਲ ਵਗੈਰਾ ਖਾਂਦਾ ਹੈ ਤਾਂ ਖੁਸ਼ੀ ਦਾ ਆਨੰਦ ਵੱਖਰਾ ਹੀ ਦੇਖਣ ਨੂੰ ਮਿਲਦਾ, ਕਿਉਂਕਿ ਅੱਜ ਦੇ ਸਮੇਂ ਵਿੱਚ ਫਲਦਾਰ ਬੂਟੇ, ਅਮਰੂਦ, ਜਾਮਣ ਜਿਵੇਂ ਅੱਜ ਦੇ ਫਲ ਹਨ, ਉਹਨਾਂ ਨੂੰ ਲਾਉਣਾ ਵੀ ਸਭ ਤੋਂ ਵੱਡੀ ਸਮੇਂ ਦੀ ਲੋੜ ਹੈ। ਜਿੱਥੇ ਰਕੇਸ਼ ਜੈਨ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਸਰਾਹਣਯੋਗ ਉਪਰਾਲਾ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੀਤੇ ਗਏ ਸ਼ਲਾਘਾਯੋਗ ਕਦਮ ਨੂੰ ਆਪਣੇ ਆਪ ਦੇ ਵਿੱਚ ਚਾਰ ਚੰਦ ਲੱਗਦੇ ਨਜ਼ਰ ਆ ਰਹੇ ਹਨ, ਕਿਉਂਕਿ ਰਕੇਸ਼ ਜੈਨ ਜੀ ਵੱਲੋਂ ਬੁਢਲਾਡਾ ਦੇ ਵਿੱਚ ਕੀਤੀ ਗਈ ਸ਼ੁਰੂਆਤ ਦੀ ਚਾਰੇ ਪਾਸੇ ਵਾਹ ਵਾਹ ਹੋ ਰਹੀ ਹੈ। ਰਿਪੋਰਟ ਦਵਿੰਦਰ ਪਾ ਦਵਿੰਦਰ ਸਿੰਘ ਕੋਹਲੀ, ਬੁਢਲਾਡਾ ਤੋਂ।
ਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਕੇਸ਼ ਜੈਨ ਜੀ ਤੇ ਨਾਲ ਹੀ ਇਹ ਗਊਸ਼ਾਲਾ ਦੇ ਸ਼੍ਰੀ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ ਭੀਖੀ ਰੋਡ ਬੁਢਲਾਡਾ ਦੇ ਚੇਅਰਮੈਨ ਵੀ ਹਨ।
ਮੈਂ ਸਾਹਮਣੇ ਜੀ, ਇੱਕ ਮਿੰਟ ਜੀ, ਇੱਕ ਮਿੰਟ, ਉਰੇ ਉਰੇ ਆ ਜਾ, ਉਰੇ ਅੱਗੇ ਨਾ ਜਾ ਰਿਹਾ ਨਾ।
ਪਾਰਟੀ ਵੱਲੋਂ ਜਿਹੜਾ ਵਾਤਾਵਰਨ ਨੂੰ ਬਚਾਉਣ ਲਈ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਕੀ ਕਹਿਣਾ ਤੁਹਾਡੇ ਇਸ ਮੁਹਿੰਮ ਨੂੰ ਲੈ ਕੇ?
ਇਹ ਮੁਹਿੰਮ ਜੀ ਜਿਹੜੀ ਸ਼ੁਰੂ ਕੀਤੀ ਗਈ ਹੈ, ਇੱਕ ਰੁੱਖ ਮਾਂ ਦੇ ਨਾਮ ਆ, ਇਹ ਵਾਤਾਵਰਨ ਦੇ ਵਿੱਚ ਕਿੰਨੀ ਤਬਦੀਲੀ ਆ ਰਹੀ ਹੈ, ਕਿੰਨਾ ਪੋਲਿਊਸ਼ਨ ਹੋ ਰਿਹਾ ਹੈ, ਉਸ ਵਾਸਤੇ ਖਾਸ ਕਰਕੇ ਇਹ ਚੀਜ਼ ਧਿਆਨ 'ਚ ਰੱਖਦੇ ਹੋਏ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਪੂਰੇ ਦੇਸ਼ ਦੇ ਵਿੱਚ ਹੀ ਇਹ ਮੁਹਿੰਮ ਚੱਲ ਰਹੀ ਹੈ। ਇਸ ਦੇ ਨਾਲ ਹੀ ਜਿਵੇਂ ਆਪਾਂ ਆਪਦੀ ਮਾਤਾ ਦਾ ਸੁੱਖ, ਆਪਾਂ ਨੂੰ ਮਾਤਾ ਦਾ ਪਾਲਣ ਪੋਸ਼ਣ ਮਾਤਾ ਆਪਣੇ ਬੱਚਿਆਂ ਦਾ ਕਰਦੀ ਹੈ, ਉਸੇ ਤਰ੍ਹਾਂ ਹੀ ਬੰਦਾ ਜੋ ਜੋ ਵੀ ਲਾਉਂਦਾ, ਆਪਦੇ ਬੱਚਿਆਂ ਤੋਂ ਪੌਦਾ ਲਵਾਉਂਦਾ, ਚਾਹੇ ਉਹ ਆਪ ਲਾਉਂਦਾ, ਉਸੇ ਤਰ੍ਹਾਂ ਹੀ ਉਸ ਤਰ੍ਹਾਂ ਪਾਲਣ ਪੋਸ਼ਣ ਕਰਕੇ ਉਸ ਪੌਦੇ ਨੂੰ ਜਿੰਨੀ ਦੇਰ ਉਹ ਪੂਰਾ ਕਾਬਲ ਨਹੀਂ ਹੋ ਜਾਂਦਾ ਪੌਦਾ, ਉਹਦਾ ਪਾਲਣ ਪੋਸ਼ਣ ਕਰੇ। ਇਸ ਮੁਹਿੰਮ ਨੂੰ ਤਾਂ ਹੀ ਇਸ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ। ਔਰ ਇਹ ਮੁਹਿੰਮ ਜਿੱਥੋਂ ਤੱਕ ਵੀ ਜਿੰਨੇ ਪਿੰਡਾਂ ਦੇ ਵਿੱਚ ਵੀ ਅਸੀਂ ਜਾਂਦੇ ਹਾਂ, ਸਾਰੇ ਕਿਤੇ ਜਿੱਥੇ ਵੀ ਪੌਦੇ ਜਾਂਦੇ ਨੇ ਔਰ ਬੜੇ ਚਾਅ ਨਾਲ ਲੋਕ ਉਸ ਪੌਦਿਆਂ ਨੂੰ ਲੈਂਦੇ ਆ ਤੇ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਆ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇਹ ਇੱਕ ਆਹਵਾਨ ਕੀਤਾ ਗਿਆ ਵੀ ਆਪਾਂ ਇੱਕ ਰੁੱਖ ਜਿਹੜਾ ਹੈਗਾ ਆਪਣੀ ਮਾਂ ਦੀ ਯਾਦ ਦੇ ਵਿੱਚ ਲਗਾਉਣਾ ਹੈ, ਤੇ ਉਸੇ ਲੜੀ ਦੇ ਤਹਿਤ ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਇਹ ਪ੍ਰੋਗਰਾਮ ਜ਼ਿਲ੍ਹਾ ਲੈਵਲ ਦਾ ਸ਼੍ਰੀ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ ਬੁਢਲਾਡਾ ਵਿੱਚ ਇਹ ਕੀਤਾ ਹੈ। ਔਰ ਇਹਦੇ ਵਿੱਚ ਅਸੀਂ ਸਾਡੀ ਸਾਰਾ ਜ਼ਿਲ੍ਹਾ ਟੀਮ ਇੱਥੇ ਪਹੁੰਚੀ ਹੈ ਔਰ ਇੱਥੇ ਅਸੀਂ ਜਿਹੜਾ ਹੈਗਾ ਸਭ ਨੂੰ ਪੌਦੇ ਵੀ ਇੱਥੇ ਵਿਤਰਿਤ ਕੀਤੇ ਨੇ ਔਰ ਸਭ ਸਾਰੇ ਕਾਰਜਕਰਤਾ ਨੂੰ ਬੇਨਤੀ ਕੀਤੀ ਹੈ ਵੀ ਆਪਾਂ ਆਪਣੇ ਆਪਣੇ ਵੱਧ ਤੋਂ ਵੱਧ ਆਪਾਂ ਹਰ ਇੱਕ ਬੂਥ ਦੇ ਉੱਤੇ ਅਸੀਂ ਜਿਹੜਾ ਹੈਗਾ ਟਾਰਗੇਟ ਲੈ ਕੇ ਚੱਲੇ ਆ ਵੀ ਇੱਕ ਬੂਥ ਦੇ ਉੱਤੇ ਅਸੀਂ ਘੱਟ ਤੋਂ ਘੱਟ ਪੰਜਾਹ ਪੌਦੇ ਜਿਹੜੇ ਹੈਗੇ ਲਗਾ ਕੇ ਉਹਨਾਂ ਦੀ ਦੇਖ ਰੇਖ ਹੋਵੇ ਔਰ ਸਹੀ ਜਗ੍ਹਾ ਦੇ ਉੱਤੇ ਇਹ ਪੌਦੇ ਲੱਗ ਜਾਣ ਜਿੱਥੇ ਇਹਨਾਂ ਦੀ ਜ਼ਰੂਰਤ ਹੈਗੀ ਹੈ ਔਰ ਜਿੱਥੇ ਇਹਨਾਂ ਦੀ ਸਾਂਭ ਸੰਭਾਲ ਹੋਵੇ, ਉਹਦੇ ਵਾਸਤੇ ਜਿਹੜਾ ਹੈਗਾ ਇਹ ਉਪਰਾਲਾ ਅਸੀਂ ਸ਼ੁਰੂ ਕੀਤਾ ਹੈ। ਔਰ ਸਾਡੀ ਸੋਚ ਹੈਗੀ ਹੈ ਵੀ ਜਿਹੜੇ ਇਹ ਪੌਦੇ ਨੇ ਵੀ ਜਿਵੇਂ ਹੁਣ ਅਸੀਂ ਇੱਥੇ ਬੁਢਲਾਡਾ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ 'ਚ ਸ਼ੁਰੂਆਤ ਕੀਤੀ ਹੈ ਵੀ ਇੱਥੇ ਲਾ ਕੇ ਵੀ ਤਾਂ ਜੋ ਅਜਿਹੀਆਂ ਥਾਵਾਂ ਤੇ ਜਿੱਥੇ ਨਾਲੇ ਤਾਂ ਉਹਨਾਂ ਦੀ ਸਾਂਭ ਸੰਭਾਲ ਹੋਵੇ, ਨਾਲੇ ਉੱਥੇ ਇਹਨਾਂ ਦੀ ਦੇਖ ਵਧੀਆ ਉਹ ਉਹਨਾਂ ਦਾ ਜ਼ਰੂਰਤ ਵੀ ਹੋਵੇ। ਤੇ ਇਸ ਕਰਕੇ ਇਹ ਜਿਹੜਾ ਹੈਗਾ ਸਾਡਾ ਪਾਰਟੀ ਦਾ ਵੀ ਇੱਕ ਪ੍ਰੋਗਰਾਮ ਹੈਗਾ ਵੀ ਇੱਕ ਰੁੱਖ ਮਾਂ ਦੇ ਨਾਮ ਜਿਹੜਾ ਹੈਗਾ ਉਹਦੀ ਅੱਜ ਸ਼ੁਰੂਆਤ ਵੀ ਕੀਤੀ ਹੈ। ਤੇ ਔਰ ਅਸੀਂ ਸਾਨੂੰ ਉਮੀਦ ਹੈ ਵੀ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਛੇ ਸੌ ਬਿਆਲੀ ਬੂਥ ਨੇ ਜਿਹੜੀ ਕਿ ਉਹਦੇ ਵਿੱਚ ਹਰ ਇੱਕ ਬੂਥ ਦੇ ਵਿੱਚ ਪੰਜਾਹ ਪੌਦੇ ਜਿਹੜੇ ਹੈਗੇ ਉਹ ਲਗਾ ਕੇ ਪਾਰਟੀ ਦੀ ਮੁਹਿੰਮ ਨੂੰ ਅੱਗੇ ਲੈ ਕੇ ਜਾਵਾਂਗੇ।